ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਇਤੀ ਆਸਕ ਆਸ ਪੁਰਾਈ ਐ ਆਸਾ ਇਤੀ ਆਸਕ ਇਹ ਆਸਕ ਪਾਠ ਇਕੱਠਾ ਕਰਨਾ ਹੈ ਸੰਪਰਦਾਚ ਇਕੱਠਾ ਕਰਾਇਆ ਜਾਂਦਾ ਹੈ ਆਸਾ ਇਤੀ ਆਸਕ ਆਸ ਪੁਰਾਈ ਐ ਸਤਗੁਰ ਭਏ ਦਇਆਲ ਕਾ ਪੂਰਾ ਪਾਈਐ ਮੈਂ ਤਨ ਅਵਗਣ ਬਹੁਤ ਕਿ ਅਵਗਣ ਛਾਇਆ ਹਰ ਹਾਂ ਸਤਿਗੁਰ ਭਈ ਦਿਆਲ ਤਾ ਮਾਨ ਠਹਿਰਾਇਆ ਕਹੋ ਨਾਨਕ ਬੇਅੰਤ ਬੇਅੰਤ ਤੇ ਆਇਆ ਈ ਪਹਿਲੇ ਬੇਅੰਤ ਪਦ ਤੇ ਵਿਸਰਾਮ ਲਾਉਣਾ ਹੈ ਕਹੋ ਨਾਨਕ ਬੇਅੰਤ ਬੇਅੰਤ ਤੇ ਆਇਆ ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ ਹਰਿ ਹਾ ਅੰਮ੍ਰਿਤ ਹਰਿ ਕਾ ਨਾਮ ਸਤਿਗੁਰ ਤੇ ਪਾਇਆ ਮੇਰੇ ਹਾਥ ਪਦਮ ਆਗਨ ਸੁਖ ਬਾਸਨਾ ਜੀ ਪਦਮ ਪਤਿ ਹੀ ਵਿਸਰਾਮ ਲਾਉਣਾ ਹੈ ਮੇਰੇ ਹਾਥ ਪਦਮ आगन सुख बासना सखी मोरे कंठ रतन पेख दुख नासना सखी पद ते यम कला के उच्चारण करना सखी मोरे कंठ रतन इथे विश्राम पेख दुख नासना बासो संग गोपाल सगल सुख रास हर हरे हां रिद्ध सिद्ध नाव निद ਬਸ ਹੈ ਜਿਸ ਸਦਾਕਾਰ ਹਰ ਹਾਂ ਰਿੱਧ ਸਿੱਧ ਨਵ ਨਿਦ ਇਥੇ ਵਿਸਰਾਮ ਹੈ ਬਸ ਹੈ ਜਿਸ ਸਦਾਕਾਰ ਪਰ ਤ੍ਰਯ ਰਾਵਣ ਜਾਹੇ ਸਈ ਤਾਲਾਜੀ ਐ ਇਹ ਤਾਲਾਜੀ ਐ ਪਾਠ ਸੰਪਰਦਾਚ ਇਕੱਠਾ ਕਰਾਇਆ ਜਾਂਦਾ ਇਕੱਠਾ ਪਾਠ ਕਰਨਾ ਲਿਖਿਆ ਵੱਖਰਾ ਤਾਲਾਜੀ ਐ ਇਕੱਠਾ ਬੋਲਣਾ ਹੈ ਪਰ ਤ੍ਰਯ ਰਾਵਣ ਜਾਹੇ ਇਥੇ ਵਿਸਰਾਮ ਹੈ ਸਈ ਤਨ ਆਜੀਐ ਨਿਤ ਪ੍ਰਤ ਰਹਿ ਪਰ ਦਰਬ ਸਿਦਰ ਕਤ ਢਾਕੀਐ ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ ਹਰ ਹਾਂ ਸੁਣਤੇ ਭਏ ਪੁਨੀਤ ਸੁਣਤੇ ਨੰਨੇ ਨਾਲ ਬੋਲਨਾ ਹਰ ਹਾਂ ਸੁਣ ਸੁਣਤੇ ਭਏ ਪੁਨੀਤ ਪਾਰ ਬ੍ਰਹਮ ਵਿਚਾਰਈ ਉਪਰ ਬਣ ਅਕਾਸ਼ ਤਲ ਧਰ ਸੋਹਤੀ ਦਹ ਦਿਸ ਚਮਕੈ ਬੀਜਲ ਮੁਖ ਕਉ ਜੋਹਤੀ ਖੋਜਤ ਫਿਰੋ ਵਿਦੇਸ ਪੀਓ ਕਤ ਪਾਈਐ ਹਰਿ ਹਾਂ ਜੇ ਮਸਤਕ ਹੋਐ ਭਾਗ ਤਾ ਦਰਸ ਸਮਾਈਐ ਡਿਠੇ ਸੱਬੇ ਥਾਵ ਨਹੀਂ ਤੁਧ ਜਿਹਿਆ ਬਦਹੁ ਪੁਰਖ ਵਿਧਾਤਾ ਬਦਹੁ ਪੁਰਖ ਵਿਧਾਤਾ ਤਾਂ ਤੂੰ ਸੋਹਿਆ ਵਸਦੀ ਸਗਨ ਅਪਾਰ ਅਨੂਪ RAMDAS PUR ਹਰ ਹਾਂ ਨਾਨਕ ਕਸਮ ਲਜਾਹੀ ਹਰ ਹਾਂ ਨਾਨਕ ਕਸਮ ਲਜਾਹੀ ਤੇ ਵਿਸਨਾਮ ਨਾਏ RAMDAS ਸਰ ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ ਇਸ ਸੁਚਿੱਤ ਪਦਤੀ ਹੀ ਵਿਸਰਾਮ ਲਾਉਣਾ ਹੈ ਇਸੇ ਤਰ੍ਹਾਂ ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ ਜਿਸ ਸੰਗ ਲਾਗੇ ਪ੍ਰਾਨ ਤਿਸੈ ਕਉ ਆਹੀਐ ਬਨ ਬਨ ਫਿਰਤ ਉਦਾਸ ਗੁੰਧ ਜਾਲ ਕਾਰਨੇ ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਹਾਰਨੇ ਮਿਤ ਕਾ ਚਿਤ ਅਨੂਪ ਮਰੰਮ ਨਾ ਜਾਨੀਐ ਮਿਤ ਥੋੜਾ ਜਿਹਾ ਕਸਕੇ ਬੋਲਣਾ ਹੈ ਮਿਤ ਕਾ ਚਿਤ ਅਨੂਪ ਮਰੰਮ ਨਾ ਜਾਨੀਐ ਗਾਹਕ ਗੁਨੀ ਅਪਾਰ ਸੋ ਤਤ ਪਛਾਨੀਐ ਚਿਤਹਿ ਚਿਤ ਸਮਾਈ ਤਾ ਹੋਵੈ ਰੰਗ ਕਨਾ ਹਰ ਹਾਂ ਚੰਚਲ ਚੋਰਹਿ ਮਾਰ ਜੀ ਹਰ ਹਾਂ ਚੰਚਲ ਚੋਰਹਿ ਮਾਰ ਤਾ ਪਾਵਹਿ ਸੱਚ ਧਨ ਸੁਪਨੇ ਉਪੀ ਭਈ ਗਹਿਓ ਕੀ ਨਾ ਅੰਚਲਾ ਸੁੰਦਰ ਪੁਰਖ ਬਿਰਾਜਿਤ ਪੀਖ ਮਨ ਬੰਚਲਾ ਖੋਜੋ ਤਾ ਕੇ ਚਰਨ ਕਹੋ ਕਤ ਪਾਈਐ ਹਰ ਹਾਂ ਸੂਈ ਜਤਨ ਬਤਾਏ ਸਖੀ ਪ੍ਰਿਉ ਪਾਈਐ ਨੈਣ ਨਾ ਦੇਖੇ ਸਾਦ ਸੇ ਨੈਣ ਬਿਹਾਲਿਆ ਕੰਨ ਨਾ ਸੁਨਹੀ 나ਦ ਕੰਨ ਮੁੰਦ ਘਾਲਿਆ ਰਸਨਾ ਜਪੈ ਨਾਮ ਤਿਲ ਤਿਲ ਕਰ ਕੱਟੀਐ ਹਰ ਹਾ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਕੱਟੀਐ ਕੱਟੀਐ ਪੋਲਾ ਬੂਲਾ ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ ਗੁੰਫਿਆ ਫਫਾ ਬੋਲਨਾ ਹੈ ਆੰਗ ਸੰਗ ੳਰਜਾਇ ਵਿਸਰਤੇ ਸੁਮਫਿਆ ਸੁਮਫਿਆ ਫਫਾ ਨਹੀਂ ਬੋਲਨਾ ਫਫਾ ਸੁਮਫਿਆ ਹੈ ਕੋ ਐਸਾ ਮੀਤ ਜੇ ਤੁਰੈ ਵਿਖਮ ਗਾਂਠ ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੈ ਸਾਠ ਵਾਹਿਗੁਰੂ ਜੀ ਕਾ ਕਾਲ ਸਾਬ ਕਰਾਈ ਵਾਹਿਗੁਰੂ ਜੀ ਕੀ ਫਤਿਹ